ਪਰਤ ਸਕਦਾ, ਜਿਹੜਾ ਦਿੱਲੀ ਦੇ ਹਾਕਮਾਂ ਪੀ ਲਿਆ ਏ, ਜਿਹੜਾ ਦਿੱਲੀ ਦੇ ਹਾਕਮਾਂ ਪੀ ਲਿਆ ਏ। ਉੱਠ ਵੇਖ ਨੀ ਮਾਏ ਸੁੱਤੀਏ, ਅੰਮ੍ਰਿਤਸਰ ਉੱਡਦੀ ਧੂੜ ਨੀ। ਅੱਜ ਰਾਹਾਂ ਗਲੀਆਂ ਰੋਂਦੀਆਂ, ਰਹਿ ਗਿਆ ਨਾ ਕੋਈ ਦਸਤੂਰ ਨੀ। ਉੱਠ ਵੇਖ ਨੀ ਮਾਏ ਸੁੱਤੀਏ। ਕੀ ਦੱਸਾਂ ਤੈਨੂੰ ਅੰਮੀਏ, ਨਾ ਦੱਸਣ ਵਾਲੀ ਗੱਲ ਨੀ। ਉਹ ਲਾਚੀ ਬੇਰੀ ਵੇਖ ਕੇ ਮੇਰੇ ਪੈਣ ਕਾਲਜੇ ਸੱਲ ਨੀ। ਉਹ ਸੋਹਣੀ ਡਿਉਢੀ ਦਰਸ਼ਨੀ ਕਰ ਦਿੱਤੀ ਹੈ ਚਕਨਾ ਚੂਰ ਨੀ। ਉੱਠ ਵੇਖ ਨੀ ਮਾਏ ਸੁੱਤੀਏ। ਕੀ ਦੱਸਾਂ ਤੈਨੂੰ ਅੰਮੀਏ, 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 ਕੀ ਦੱਸਾਂ ਤੈਨੂੰ ਅੰਮੀਏ, ਦਿੱਤਾ ਗੁਰੂ ਗ੍ਰੰਥ ਜਲਾਨੀ, ਗ੍ਰੰਥੀ ਬੈਠਾ ਤਾਬਿਆ, ਹੋ ਗਿਆ ਸ਼ਹੀਦੀ ਪਾਣੀ। ਮਰ ਗਏ ਨੇ ਮੁੱਛ ਫੁੱਟ ਗੱਭਰੂ, ਜਿੰਨਾ ਚਿਰ ਉਹ ਡੁੱਲਦਾ ਨੂਰ ਨੀ, ਉੱਠ ਵੇਖ ਨੀ ਮਾਏ ਸੁੱਤੀਏ। ਜਿਸ ਸਰ ਚੋਂ ਮਿਲਦੀ ਮੁਕਤੀ, ਉਸ ਸਰ ਵਿੱਚ ਲਾਸ਼ਾਂ ਤਰਦੀਆਂ, ਪਰ ਕਰਮਾਂ ਦੀ ਗੋਦ ਵਿੱਚ ਬੇਦੋਸ਼ੀਆਂ ਜਾਨਾਂ ਮਰਦੀਆਂ, ਮਾਰ ਮਾਰ ਕੇ ਲਾਈਆਂ ਢੇਰੀਆਂ, ਇਹਨਾਂ ਦਾ ਕੀ ਕਸੂਰ ਨੀ, ਉੱਠ ਵੇਖ ਨੀ ਮਾਏ ਸੁੱਤੀਏ। ਇੱਕ ਜੋੜਾ ਉੱਥੇ ਆਇਆ ਸੀ, ਇੱਕ ਜੋੜਾ ਉੱਥੇ ਆਇਆ ਸੀ, ਉਹ ਸੁਖਣਾ ਪੁੱਤ ਦੀ ਲਾਉਣ ਨੀ, ਉਹ ਘੇਰੇ ਦੇ ਵਿੱਚ ਆ ਗਿਆ, ਹੋ ਪਰ ਦਿਲ ਦੇ ਵਿੱਚ ਪਛਤਾਉਣ ਨੀ। ਇੱਕ ਜੋੜਾ ਉੱਥੇ ਆਇਆ ਸੀ, ਉਹ ਸੁਖਣਾ ਪੁੱਤ ਦੀ ਲਾਉਣ ਨੀ, ਉਹ ਘੇਰੇ ਦੇ ਵਿੱਚ ਆ ਗਿਆ, ਪਰ ਦਿਲ ਦੇ ਵਿੱਚ ਪਛਤਾਉਣ ਨੀ। ਪੁੱਤ ਪਾਣੀ ਬਾਝੋਂ ਮਰ ਗਿਆ, ਜੋ ਆਇਆ ਚੱਲ ਹਜ਼ੂਰ ਨੀ, ਉੱਠ ਵੇਖ ਨੀ ਮਾਏ ਸੁੱਤੀਏ, ਅੰਮ੍ਰਿਤਸਰ ਉੱਡਦੀ ਧੂੜ ਨੀ, ਉੱਠ ਵੇਖ ਨੀ ਮਾਏ ਸੁੱਤੀਏ। ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਤੇਰੇ ਭਾਣੇ
ਸਰਬੱਤ ਦਾ ਭਲਾ।
ਪੰਜ ਜੂਨ ਹੋਈ, ਸੰਤਾਂ ਦੇ ਸਾਥੀ ਵੱਡੀ ਗਿਣਤੀ 'ਚ ਸ਼ਹਾਦਤਾਂ ਦੇ ਚੁੱਕੇ ਨੇ। ਜਨਰਲ ਸ਼ਬੇਗ ਸਿੰਘ ਦੀ ਸ਼ਹਾਦਤ ਪੰਜ ਦੀ ਰਾਤ ਨੂੰ ਹੁੰਦੀ ਹੈ। ਜ਼ਖਮੀ ਹਾਲਤ ਵਿੱਚ ਸੰਤਾਂ ਦੇ ਕੋਲ ਲਿਆਂਦਾ ਗਿਆ। ਬਸ ਇੰਨੀ ਗੱਲ ਜਾਂਦਿਆਂ ਜਾਂਦਿਆਂ ਕਹੀ, ਸੰਤ ਜੀ, ਜਿੰਨੀ ਕੁ ਨਿਭਣੀ ਸੀ ਨਿਭ ਗਈ ਏ, ਮੈਂ ਉਡੀਕਾਂਗਾ। ਸੰਤਾਂ ਨੇ ਨਾਲ ਹੀ ਕਿਹਾ, ਬਹੁਤਾ ਚਿਰ ਨਹੀਂ ਲਾਉਂਦੇ, ਬਹੁਤਾ ਵਿਛੋੜਾ ਨਹੀਂ ਪਾਉਂਦੇ, ਪਹੁੰਚ ਥਾਂ ਬਣਾ, ਤੇਰੇ ਮਗਰ ਹੀ ਆਏ ਜਾਣ ਸੀ। ਭਾਈ ਅਮਰੀਕ ਸਿੰਘ ਦੀ ਸ਼ਹਾਦਤ ਹੁੰਦੀ ਏ। ਵੱਡੀਆਂ ਸ਼ਹਾਦਤਾਂ ਹੁੰਦੀਆਂ ਨੇ। ਦੋ ਤੋਪਾਂ, ਇੱਕ ਤੋਪ ਜਲਿਆਂ ਵਾਲੇ ਬਾਗ ਦੇ ਵਿੱਚ, ਇੱਕ ਤੋਪ ਸੁਲਤਾਨਵਿੰਡ ਗੇਟ ਦੇ ਕੋਲ ਲਿਆ ਕੇ ਬੀੜੀ ਗਈ। ਇਹ ਦੋ ਤੋਪਾਂ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਾਰੀ-ਵਾਰੀ ਅਟੈਕ ਕਰਦੀਆਂ ਨੇ। ਗੁੰਬਦ ਢਾਇਆ ਗਿਆ, ਵੱਡੇ ਮੋਰੇ ਪਏ, ਧੂੜ ਤੇ ਘਟਾ ਉੱਡ ਕੇ ਆਕਾਸ਼ ਨੂੰ ਚੜ੍ਹਿਆ। ਕਿਸੇ ਲੋਕਤੰਤਰ ਤੇ ਸੱਭਿਅਕ ਦੇਸ਼ ਦਾ ਇਹ ਕੰਮ ਨਹੀਂ ਸੀ ਹੈਗਾ ਕਿ ਕਿਸੇ ਕੌਮ ਦੇ ਹੱਕਾਂ ਨੂੰ ਦਬਾਉਣ ਵਾਸਤੇ ਤੁਸੀਂ ਇੱਥੋਂ ਤੱਕ ਗਿਰ ਜਾਓ ਕਿ ਉਸ ਕੌਮ ਦੇ ਧਾਰਮਿਕ ਸਥਾਨ ਦੇ ਉੱਤੇ ਉਹਦੀ ਬੇਅਦਬੀ ਕਰਨ ਵਾਸਤੇ ਖੂਨ ਦੀਆਂ ਨਦੀਆਂ ਵਗਾਉਣ ਲਈ ਤੁਰ ਪਓ। ਬਜੈਂਤਾ ਟੈਂਕ ਛੇ ਜੂਨ ਦੀ ਸਵੇਰ ਨੂੰ ਦਰਬਾਰ ਸਾਹਿਬ ਦੇ ਵਿੱਚ ਆਉਣੇ ਸ਼ੁਰੂ ਕਰ ਕਰ ਦਿੱਤੇ ਗਏ। ਇਹਨਾਂ ਨੇ ਪਹਿਲਾਂ ਮੰਜੀ ਹਾਲ ਵਾਲੇ ਪਾਸਿਓਂ ਆਉਣਾ, ਜਿੱਥੇ ਦੀਵਾਨ ਹਾਲ ਮੰਜੀ ਸਾਹਿਬ ਬਣੇ। ਜਦੋਂ ਥੱਲੇ ਉਤਰੇ, ਅਗਲੇ ਬੰਨੇ ਬੁਰਜੀਆਂ ਅੜ ਗਈਆਂ। ਇਹ ਟੈਂਕ ਵਾਪਸ ਘੁੰਮ ਕੇ ਲੰਗਰ ਵਾਲੇ ਪਾਸਿਓਂ ਪਰਕਰਮਾ ਦੇ ਵਿੱਚ ਉਤਰੇ। ਇਹਨਾਂ ਨੇ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਜਾਣਾ ਹੈ। ਪਰ ਇਹਨਾਂ ਨੂੰ ਕੀ ਪਤਾ ਸੀ ਕਿ ਰਾਜ ਖੰਡੇ ਵਾਲਾ ਬਾਪੂ ਧੰਨ ਬਾਬਾ ਦੀਪ ਸਿੰਘ ਆਪਣਾ ਪਹਿਰਾ ਲਾ ਕੇ ਬੈਠਾ। ਉਹ ਮੋਰਚਾ ਸੀ ਭਾਈ ਮੋਹਰ ਸਿੰਘ ਦੇ ਕੋਲ। ਉਹ ਮੋਹਰ ਸਿੰਘ ਜਿਹੜਾ ਹਿੰਦੂਆਂ ਦਾ ਮੁੰਡਾ ਸੀ, ਕਦੀ ਹਿੰਦੂ ਘਰ 'ਚ ਜੰਮਿਆ ਸੀ, ਪਰ ਜਿੱਦਾਂ ਸੰਤਾਂ ਦੇ ਕੋਲ ਆ ਗਿਆ, ਸੰਤਾਂ ਦਾ ਹੀ ਹੋ ਕੇ ਰਹਿ ਗਿਆ। ਅੰਮ੍ਰਿਤ ਛਕ ਕੇ ਭਾਈ ਮੋਹਰ ਸਿੰਘ ਬਣਿਆ। ਬਾਬਾ ਦੀਪ ਸਿੰਘ ਵਾਲਾ ਮੋਰਚਾ ਇਹਦੇ ਕੋਲ ਸੀ। ਉਥੇ ਹੋਰ ਵੀ ਸਿੰਘ ਹੈਗੇ ਸੀ। ਜਦੋਂ ਟੈਂਕ ਪਰਕਰਮਾ ਵੱਲ ਨੂੰ ਵਧੇ, ਇਹਨੂੰ ਪਤਾ ਸੀ ਵੀ ਇਹ ਟੈਂਕ ਤਬਾਹ ਗੋਲੀਆਂ ਨਾਲ ਤੇ ਹੋਣੇ ਨਹੀਂ, ਇਹਨਾਂ ਨੂੰ ਤਬਾਹ ਕਰਨ ਵਾਸਤੇ ਬਰੂਦ ਵਰਤਣਾ ਪੈਣਾ ਤੇ ਬਰੂਦ ਵੀ ਉੱਤੇ ਬਿਲਕੁਲ ਸੁੱਟਿਆ ਜਾਊਗਾ ਤੇ ਫਿਰ ਜਾ ਕੇ ਫਟਣਾ ਤੇ ਤਬਾਹ ਇਹਨਾਂ ਟੈਂਕਾਂ ਨੇ ਹੋਣਾ ਹੈ। ਉੱਥੇ ਪਰਖ ਸੀ। ਮਰਦ ਨੇ ਬਰੂਦ ਬੰਨਿਆ ਆਪਣੇ ਲੱਕ ਨੂੰ, ਆਪਣੀ ਘਰਵਾਲੀ ਦੇ ਲੱਕ ਨੂੰ। ਤਿੰਨ ਨਿੱਕੀਆਂ ਨਿੱਕੀਆਂ ਧੀਆਂ ਖਲੋਤੀਆਂ ਨੇ, ਸਤਨਾਮ ਕੌਰ ਤੇ ਵਾਹਿਗੁਰੂ ਕੌਰ ਦੇ ਲੱਕ ਨੂੰ ਵੀ ਬਰੂਦ ਬੰਨ ਕੇ ਆਖਿਆ, ਧੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ ਦੀਆਂ ਭੈਣਾਂ ਬਣਨ ਦਾ ਟਾਈਮ ਆ ਗਿਆ ਹੈ।
ਗੁਰੂ ਦੇ ਪੁੱਤਾਂ ਨੇ ਸ਼ਹਾਦਤਾਂ ਛੋਟੀ ਉਮਰ 'ਚ ਦਿੱਤੀਆਂ, ਮੇਰੀਆਂ ਧੀਆਂ ਵੀ ਸ਼ਹਾਦਤਾਂ ਦੇਣਗੀਆਂ। ਇਹ ਗੱਲ ਕਹਿਣ ਨੂੰ ਤੇ ਸੁਣਨ ਨੂੰ ਬੜੀ ਸੌਖੀ ਆ, ਪਰ ਜਦੋਂ ਟੈਂਕ ਤੇ ਹੈਲੀਕਾਪਟਰ ਤੇ ਤੋਪਾਂ ਗੂੰਜਦੀਆਂ ਹੋਣਗੀਆਂ, ਉਹ ਬਾਪ ਕਿੱਡਾ ਵੱਡਾ ਦਿਲ ਰੱਖ ਕੇ ਖਲੋਤਾ ਹੋਵੇਗਾ ਜਿਹਨੇ ਆਪਣੀਆਂ ਨਿੱਕੀਆਂ ਨਿੱਕੀਆਂ ਮਾਸੂਮ ਧੀਆਂ ਦੇ ਲੱਕ ਨੂੰ ਆਪ ਬਰੂਦ ਬੰਨਿਆ ਹੋਊਗਾ, ਧੀਓ ਤਿਆਰੀ ਕਰ ਲਓ, ਆਪਾਂ ਹੋਰ ਕਿਸੇ ਰਾਹ ਨੂੰ ਪੈਣ ਲੱਗੇ ਹਾਂ। ਇੱਕ ਤੀਸਰੀ ਧੀ ਆ ਜਿਹਦੇ ਲੱਕ ਨੂੰ ਬਰੂਦ ਵੱਜਣਾ ਹੈ। ਉੱਥੇ ਖਲੋਤੇ ਕਿਸੇ ਸਿੰਘ ਨੇ ਖਿੱਚ ਕੇ ਆਖਿਆ, ਜਥੇਦਾਰਾ ਇੱਕ ਨਿਸ਼ਾਨੀ ਤੇ ਰੱਖ ਲਾ। ਅੱਜ ਉਹ ਬੱਚੀ ਆਸਟ੍ਰੇਲੀਆ ਦੇ ਵਿੱਚ ਆ। ਦੋਵਾਂ ਧੀਆਂ ਦੇ ਲੱਕ ਨੂੰ ਬਰੂਦ ਬੰਨਿਆ, ਛਾਲਾਂ ਮਾਰੀਆਂ, ਟੈਂਕ ਤਬਾਹ ਹੋਏ। ਆਪਣੀ ਘਰ ਵਾਲੀ ਨੂੰ ਤੇ ਆਪਣੀ ਲੱਕ ਨੂੰ ਬਰੂਦ ਬੰਨ ਕੇ ਭਾਈ ਮੋਹਰ ਸਿੰਘ ਨੇ ਟੈਂਕਾਂ ਤੇ ਛਾਲ ਮਾਰ ਦਿੱਤੀ। ਭਾਰਤੀ ਫੌਜ ਦੇ ਟੈਂਕ ਇੱਥੋਂ ਅੱਗੇ ਨਹੀਂ ਵੱਧ ਸਕੇ। ਛੇ ਜੂਨ ਦਾ ਸਵੇਰਾ ਸੀ, ਬਹੁਤੀਆਂ ਥਾਵਾਂ ਉੱਤੇ ਆਰਮੀ ਕਬਜ਼ਾ ਕਰ ਚੁੱਕੀ ਸੀ। ਅਕਾਲ ਤਖਤ ਦੇ ਥੱਲੇ ਭੋਰੇ ਦੇ ਵਿੱਚ ਬਾਬਾ ਜਰਨੈਲ ਸਿੰਘ ਦੇ ਕੋਲ ਕੁਝ ਖਾਸ ਮੁਖੀ ਸਿੰਘ ਬੈਠੇ। ਸੰਤਾਂ ਨੇ ਆਖਿਆ ਰਸਤਾ ਖੁੱਲਾ, ਜਿੰਨੇ ਜਾਣਾ ਭਾਈ ਜਾ ਸਕਦਾ ਹੈ। ਸੰਤਾਂ ਦਾ ਵੱਡਾ ਭਾਈ ਜਗੀਰ ਸਿੰਘ ਉਹ ਸੰਤਾਂ ਦੇ ਨਾਲ ਤੁਰਿਆ। ਸੰਤ ਜੀ ਚੱਲੇ ਆ ਪੌੜੀਆਂ ਚੜ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਅਰਦਾਸ ਕਰਕੇ ਫਿਰ ਜੰਗ ਸ਼ੁਰੂ ਕਰਨੀ ਹੈ। ਭਾਊ ਜਗੀਰ ਸਿੰਘ ਨੇ ਝੋਲੇ ਦੇ ਵਿੱਚੋਂ ਸੂਟ ਕੱਢਿਆ ਤੇ ਗਲ ਪਾਉਣ ਲੱਗ ਪਿਆ। ਇਹੋ ਜਿਹੇ ਹਾਲਾਤਾਂ ਵਿੱਚ ਮੌਤ ਨੂੰ ਮਖੌਲਾਂ ਕਿੱਦਾਂ ਕਰੀਦੀਆਂ? ਕਿਸੇ ਨੇ ਮਜ਼ਾਕ ਕਿਸੇ ਨੇ ਮਜ਼ਾਕ ਨਾਲ ਪੁੱਛਿਆ, ਜਗੀਰ ਸਿਆਂ ਸਿਰ ਤੇ ਮੌਤ ਕੂਕਦੀ ਆ, ਤੈਨੂੰ ਹਾਸੇ ਸੁੱਝਦੇ ਆ, ਨਵਾਂ ਸੂਟ ਕਿਉਂ ਪਾਈ ਜਾਣਾ? ਕਹਿੰਦਾ ਜੇ ਲਾੜਾ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਾ ਹੋਵੇ ਤੇ ਸਰਵਾਲਾ ਵੀ ਟੌਰ ਵਾਲਾ ਚਾਹੀਦਾ। ਮੈਂ ਆਪਣੇ ਛੋਟੇ ਭਰਾ ਦਾ ਸਰਵਾਲਾ ਬਣ ਕੇ ਚੱਲਿਆ, ਭਾਵੇਂ ਮੈਂ ਉਮਰ 'ਚ ਵੱਡਾ। ਇੱਕ ਸਿੰਘ ਉੱਠਿਆ, ਉਹਨੇ ਪਾਣੀ ਵਾਲੀ ਬਾਲਟੀ 'ਚੋਂ ਪਾਣੀ ਡੋਲਿਆ, ਬਾਲਟੀ ਸਿਰ ਤੇ ਮੂਧੀ ਪਾ ਕੇ ਤੇ ਪੌੜੀਆਂ ਚੜ੍ਹਦਾ ਜਾਵੇ ਭੱਜ ਕੇ। ਅੱਗੇ ਗੋਲੀਆਂ ਦਾ ਮੀਂਹ ਵਰਦਾ ਸੀ। ਕਿਸੇ ਨੇ ਆਵਾਜ਼ ਮਾਰ ਕੇ ਆਖਿਆ, ਹਾ ਕੀ ਕਰਦਾ? ਕਹਿੰਦਾ ਸਰੀਰ ਤੇ ਸਾਰਾ ਛਲਣੀ ਹੋ ਜਾਣਾ, ਬਾਲਟੀ ਇਸ ਕਰਕੇ ਮੂੰਹ ਤੇ ਪਾਈ ਆ ਵੀ ਕੱਲਾ ਮੂੰਹ ਬਚ ਜਾਵੇ, ਪਿੰਡ ਵਾਲਿਆਂ ਨੂੰ ਪਤਾ ਲੱਗ ਜੂ ਵੀ ਸਾਡਾ ਵੀ ਕੋਈ ਇੱਥੇ ਮਰਿਆ ਸੀ। ਚੱਲ ਕੇ ਸਿੰਘ ਆਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ, ਜਿੱਥੇ ਸ਼ਸਤਰਾਂ ਵਾਲੀ ਪਾਲਕੀ ਪਈ ਆ। ਸੰਤਾਂ ਨੇ ਛੋਟੀ ਇੱਕੋ ਅਰਦਾਸ ਕੀਤੀ, ਹੇ ਛੇਵੇਂ ਪਾਤਸ਼ਾਹ, ਜਿੰਨਾ ਚਿਰ ਕੌਮ ਦਾ ਕੌਮੀ ਘਰ ਨਹੀਂ ਬਣ ਜਾਂਦਾ, ਮੈਨੂੰ ਬਾਰ-ਬਾਰ ਵੀ ਜਨਮ ਲੈਣਾ ਪਵੇ ਤੇ ਬਾਰ-ਬਾਰ ਵੀ ਮਰਨਾ ਪਵੇ, ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ। ਇੰਨੀ ਕਹਿ ਕੇ ਸਿਰਾਂ ਤੇ ਬੰਨ ਕੇ ਕਫਨ ਕੌਮੀ ਪਰਵਾਨੇ ਛੇਵੇਂ ਪਾਤਸ਼ਾਹ ਦੇ ਦਰਬਾਰ ਚੋਂ ਨਿਕਲੇ ਬਾਹਰ ਆਏ। ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਇੱਕ ਬੰਨੇ ਦੁਨੀਆ ਦੀ ਛੇਵੇਂ ਨੰਬਰ ਦੀ ਆਰਮੀ ਟੈਂਕਾਂ ਤੇ ਤੋਪਾਂ ਦੇ ਨਾਲ ਲੈਸ ਖਲੋਤੀ ਆ, ਸਿਰ ਲੱਤ ਯੋਧੇ, ਉਹਨਾਂ ਦੇ ਮੱਥੇ ਤੇ ਪਈਆਂ ਤਿਉੜੀਆਂ, ਉਹਨਾਂ ਦੀਆਂ ਅੱਖਾਂ ਵਿੱਚ ਆਈਆਂ ਲਾਲੀਆਂ, ਉਹਨਾਂ ਮਾਰ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ। ਉਹ ਕਹਿੰਦੇ ਗਗਨ ਦਮਾਮਾ ਬਾਜਿਓ
ਬਾਜਿਓ ਪਾਇਓ ਨਿਸ਼ਾਨੇ ਘਾਹੋ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ।
ਆਪ ਮਾਰ ਕੇ ਲਲਕਾਰਾ ਭਾਰਤੀ ਫੌਜ ਦਾ ਮੂੰਹ ਤੋੜ ਜਵਾਬ ਦੇ ਕੇ ਪਰਵਾਨਿਆਂ ਨੇ ਜਿਵੇਂ ਸ਼ਹਾਦਤਾਂ ਦਿੱਤੀਆਂ ਨੇ, ਵਾਰ ਦੇ ਸ਼ਬਦਾਂ 'ਚ ਢਾਡੀ ਜਥਾ ਹੇ।
ਹੇ।
ਹੱਲਾ ਬੋਲਿਆ ਹੋ ਨੇਤਰ ਲਾਲ ਸੀ, ਵੱਖਰਾ ਲਾਲ ਸੀ, ਜੋਸ਼ ਦੇ ਨਾਲ ਸੀ, ਆ ਬੋਲੇ ਗੱਜ ਕੇ। ਹੱਲਾ ਬੋਲਿਆ ਜਰਨੈਲ ਸਿੰਘ ਖਾਲਸੇ। ਨਾਲ ਥੋੜ ਤਾਈ ਆਖਿਆ ਸੁਣਾ, ਜੰਮੇ ਪੁੱਤਰਾ ਮਾਣ ਅਜੇ ਜ਼ਾਲਮ। ਜੰਮੇ ਪੁੱਤਰਾ ਮਾਣ ਅਜੇ ਜ਼ਾਲਮ, ਜਿਹੜੇ ਦੇਣ ਹਰਿਮੰਦਰ ਨੂੰ ਢਾਹ, ਪਾਵੇ ਪੈਰਿਓ ਡਿਓੜੀ ਅੱਗੇ ਲੰਘ ਕੇ। ਪਾਵੇ ਪੈਰਿਓ ਡਿਓੜੀ ਅੱਗੇ ਲੰਘ ਕੇ, ਜਿਹਨੇ ਪੁੱਛਣਾ ਮੌਤ ਦਾ ਭਾਅ, ਸਿੰਘਾਂ ਸਾਂਭ ਕੇ ਛੱਡੇ ਨਾ ਹੱਥੀਂ ਆਪਣੇ। ਸਿੰਘਾਂ ਸਾਂਭ ਕੇ ਛੱਡੇ ਨਾ ਹੱਥੀਂ ਆਪਣੇ, ਗੋਲੀਆਂ ਦਾ ਮੀਂਹ ਵਰਸਾ। ਜਦੋਂ ਸਿੰਘਾਂ ਨੇ ਹੋ ਮੇਰੀ ਦਾ ਓਏ। ਜਦੋਂ ਸਿੰਘਾਂ ਨੇ ਵਰਾਈਆਂ ਗੋਲੀਆਂ, ਆ ਗਈ ਫੌਜੀਆਂ ਦੀ ਪੇਸ਼ ਨਾ ਕਾ। ਜਦੋਂ ਵੇਖਿਆ ਫੌਜਾਂ ਨੇ ਚਿਹਰਾ ਹੋਰ ਦਾ, ਵੇਖਿਆ ਫੌਜਾਂ ਨੇ ਚਿਹਰਾ ਹੋਰ ਦਾ, ਦਿੱਤੇ ਟੈਂਕ ਵੱਲ ਤਖਤ ਵਧਾ। ਮੋਹਰ ਸਿੰਘ ਨੇ ਏਕਾਰਾ ਜਦੋਂ ਵੇਖਿਆ, ਮੋਹਰ ਸਿੰਘ ਨੇ ਏਕਾਰਾ ਜਦੋਂ ਵੇਖਿਆ, ਗਿਆ ਖੂਨ ਦੇ ਦਰਿਆ ਵਿੱਚ ਆ। ਲੱਕ ਬੰਨ ਕੇ ਬਰੂਦ ਬੱਚੇ ਆਪਣੇ, ਲੱਕ ਬੰਨ ਕੇ ਬਰੂਦ ਬੱਚੇ ਆਪਣੇ, ਦਿੱਤੇ ਟੈਂਕਾਂ ਦੇ ਉੱਤੇ ਸੜਵਾ। ਜਦੋਂ ਟੈਂਕ ਸੜੇ ਵੇਖੇ ਫੌਜੀ ਹਾਕਮਾਂ, ਜਦੋਂ ਟੈਂਕ ਸੜੇ ਵੇਖੇ ਫੌਜੀ ਹਾਕਮਾਂ, ਹੱਥ ਉਹ ਕੰਧਾਂ ਨੂੰ ਲਾ। ਆ ਗਏ ਮੋਰਚੇ ਚੋਂ ਬਾਹਰ ਬਾਬਾ ਸਾਹਿਬ ਜੀ, ਆ ਗਏ ਮੋਰਚੇ ਚੋਂ ਬਾਹਰ ਬਾਬਾ ਸਾਹਿਬ ਜੀ, ਦਿੱਤੀ ਲੋਥ ਉੱਤੇ ਲੋਥ ਚੜਾ। ਅੰਤ ਕਈਆਂ ਨੂੰ ਚੜਾ ਕੇ ਬੇੜ ਮੌਤ ਦੇ, ਕਈਆਂ ਨੂੰ ਚੜਾ ਕੇ ਬੇੜ ਮੌਤ ਦੇ, ਸੋ ਸੂਰਮੇ ਸ਼ਹੀਦੀ ਗਏ ਪਾ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਬਾਬਾ ਜੀ ਤੇਰੀਆਂ, ਹਾਂ ਜੀ ਹਾਂ ਦੁਨੀਆ ਜਾ।
ਇਸ ਤੋਂ ਅਗੇਰੇ ਕੀ ਹੋਇਆ? ਸਮੇਂ ਦੀ ਸਮਾਪਤੀ। ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤਰਸ ਕੀਤਾ ਤੁਹਾਡੇ ਤੇ ਸਾਡੇ ਤੇ। ਦੋ ਦਿਨ ਲਗਾਤਾਰ ਆਪਾਂ ਗੁਰੂ ਦਾ ਇਤਿਹਾਸ, ਗੁਰੂ ਦੀਆਂ ਬਾਬਾਣੀਆਂ, ਕਹਾਣੀਆਂ, ਸੁਣੀਆਂ ਨੇ, ਸੁਣਾਈਆਂ ਨੇ। ਤੁਹਾਡਾ ਸੁਣਿਆ, ਸਾਡਾ ਬੋਲਿਆ, ਗੁਰੂ ਆਪਣੇ ਦਰ ਤੇ ਪ੍ਰਵਾਨ ਕਰੇ। ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਡੇ ਕਾਰਜ ਰਾਸ ਕਰੇ। ਵੱਧ ਤੋਂ ਵੱਧ ਮਿਹਨਤ ਕਰੋ, ਤਰੱਕੀ ਕਰੋ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰੋ। ਚੰਗਾ ਖਾਓ, ਚੰਗਾ ਹੰਢਾਓ, ਆਪਸੀ ਭਾਈਚਾਰਕ ਸਾਂਝ, ਚੰਗਾ ਪਿਆਰ ਬਣਾ ਕੇ ਰੱਖੋ। ਇਹ ਮੇਰੀ ਦਿਲੀ ਅਰਦਾਸ ਹੈ ਤੁਹਾਡੇ ਵਾਸਤੇ। ਸਾਰੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸਨਮਾਨਯੋਗ ਵੀਰਾਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ, ਸਾਰੇ ਪਿਆਰ ਵਾਲੀਆਂ ਰੂਹਾਂ ਗੁਰੂ ਘਰ ਦੇ ਵਜ਼ੀਰ ਬਾਬਾ ਜੀ ਉਹਨਾਂ ਦਾ, ਭਾਈ ਬਲਦੇਵ ਸਿੰਘ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਫਿਰ ਕਿਤੇ ਸਮਾਂ ਬਣਿਆ ਜ਼ਿੰਦਗੀ ਵਿੱਚ, ਸਵਾਸ ਰਹੇ ਤੇ ਤੁਹਾਡੇ ਦਰਸ਼ਨ ਦਿਦਾਰੇ ਕਰਨ ਵਾਸਤੇ ਜ਼ਰੂਰ ਪਹੁੰਚਾਂਗੇ। ਸਿਰਫ ਹੁਣ ਤਿੰਨ ਕੁ ਦਿਨ ਦਾ ਦੀਵਾਨ ਹੈ ਸਾਡਾ ਏਥਨਸ ਸ਼ਹਿਰ ਦੇ ਵਿੱਚ, ਉੱਥੋਂ ਫਿਰ ਅਸੀਂ ਵਾਪਸੀ ਕਰ ਲੈਣੀ ਹੈ ਪੰਜਾਬ ਨੂੰ। ਫਿਰ ਗੁਰੂ ਨੇ ਚਾਹਿਆ, ਬੜਾ ਪਿਆਰ ਤੁਸੀਂ ਦਿੱਤਾ ਹੈ, ਜ਼ਰੂਰ ਤੁਹਾਡੇ ਦਰਸ਼ਨ ਕਰਨ ਵਾਸਤੇ ਪਹੁੰਚਾਂਗੇ। ਆਓ ਆਨੰਦ ਸਾਹਿਬ ਦਾ ਪਾਠ ਉਪਰੰਤ ਅਰਦਾਸ ਬੇਨਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।